ਲੋ ਜੀ, ਬਾਬੇ ਦੀ ਕਿਰਪਾ ਨਾਲ ਮੱਕੀ ਬੀਜਣ ਦਾ ਵੀ ਕੰਮ ਕਰਤਾ ਸਟਾਰਟ। ਆਹ ਦੇਖੋ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਫਿਲਹਾਲ ਵਧੀਆ ਤੇ ਖੇਤ ਬੈਠੇ ਹਾਂ ਇਸ ਟਾਈਮ ਮੋਟਰ ਤੇ, ਕਿਉਂਕਿ ਅੱਜ ਆਪਾਂ ਲਾ ਰਹੇ ਹਾਂ ਆਪਣੇ ਖੇਤ ਬੋਰ। ਬੋਰ ਰਹਿ ਗਿਆ ਤੀ ਆਪਣਾ ਘੱਟ ਡੂੰਘਾ। ਹੁਣ ਬੋਰ ਤਾਂ ਹੈਗਾ ਤੀ ਇੱਥੇ, ਉਹ ਰਹਿ ਗਿਆ 220-30 ਕੁ ਤੀ ਪਹਿਲਾਂ ਲੱਗਿਆ ਹੋਇਆ। ਹੁਣ ਲਵਾਵਾਂਗੇ ਆਪਾਂ ਘੱਟੋ ਘੱਟ 500 ਫੁੱਟ। ਤੇ ਕੱਲ੍ਹ ਅਸੀਂ ਸਮਾਨ ਤਾਂ ਲਿਆਏ, ਮਸ਼ੀਨ ਵਗੈਰਾ। ਅੱਜ ਆਏ ਆਪਾਂ ਟੱਕ ਲਾਉਣ ਇੱਥੇ ਵੀ ਜਿੱਥੇ ਬੋਰ ਲਾਉਣਾ। ਡੈਡੀ ਅਰ ਤਾਇਆ ਆਇਆ ਤੇ ਮੈਂ ਵੀ ਨਾਲੇ ਆ ਗਿਆ ਉਹਨਾਂ ਨੇ, ਕਿਉਂਕਿ ਡੈਡੀ ਕਹਿੰਦਾ ਵੀ ਚੱਲ ਆਪਾਂ ਦੇਖਦੇ ਹਾਂ ਵੀ ਕਿੱਥੇ ਕੁ ਲਾਉਣਾ। ਉੱਥੇ ਹੁਣ ਅਸੀਂ ਲਾਵਾਂਗੇ ਟੱਕ। ਤੇ ਬਾਕੀ ਉਹ ਕਰਦੇ ਹੁੰਦੇ ਨੇ ਬੁੜੀਆਂ ਵੀ ਪਾਣੀ ਧਰ ਕੇ ਦੇਖ ਲਓ ਕੁੱਜੀਆਂ ਕਾਜੀਆਂ 'ਚ, ਉਹ ਸਿਸਟਮ ਜਿਹਾ ਕਰਕੇ ਦੇਖ ਲਿਆ ਤੀ। ਤੇ ਹੁਣ ਬਾਬੇ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਬੋਰ ਆਪਣਾ ਲੱਗ ਜੇ। ਤੇ ਅੱਜ ਕਰਦੇ ਹਾਂ ਆਪਾਂ ਸ਼ੁਰੂਆਤ ਬੋਰ ਦੀ, ਤੇ ਤੁਹਾਨੂੰ ਮੈਂ ਦਿਖਾਉਣਾ ਵੀ ਕਿੱਥੇ ਲਾ ਰਹੇ ਹਾਂ ਆਪਾਂ।
ਲੋ ਜੀ, ਬਾਬਾ ਜੀ ਦੀ ਕਿਰਪਾ ਨਾਲ ਮਸ਼ੀਨ ਹੋ ਗਈ ਖੜ੍ਹੀ ਤੇ ਹੁਣ ਇਹਨਾਂ ਨੇ ਕੰਮ ਕਰ ਲਿਆ ਸਟਾਰਟ, ਕਿਉਂਕਿ ਹਜੇ ਤਾਂ ਮਾੜੀ ਮੋਟੀ ਸੈਟਿੰਗ ਹੋਊਗੀ। ਤੇ ਆਪਣਾ ਇੱਥੇ ਪਹਿਲਾਂ ਪੁਰਾਣਾ ਬੋਰ ਆ ਜੀ, ਤੇ ਹੁਣ ਇੱਧਰ ਲਵਾ ਰਹੇ ਹਾਂ ਆਪਾਂ, ਕਿਉਂਕਿ ਹੁਣ ਪਾਹਾ ਨਵਾਂ ਰੱਖਾਂਗੇ ਆਪਾਂ ਆਹ ਸੂਏ ਦੇ ਲਵੇ ਦੀ। ਪਹਿਲਾਂ ਉੱਧਰ ਥੋੜ੍ਹੀ ਰਸਤੇ ਦੀ ਦਿੱਕਤ ਤੀ, ਉੱਧਰ ਰਸਤਾ ਨਹੀਂ ਤੀ। ਹੁਣ ਆਪਾਂ ਨੇ ਪਹੀ 'ਤੇ ਲਵਾਇਆ ਬੋਰ। ਆਹ ਮੋਟਰਸਾਈਕਲ ਦੇ ਕੋਲ ਦੀ ਪਹੀ ਆ ਜੂਗੀ, ਕਿਉਂਕਿ ਜਦੋਂ ਚੈਨ ਕੁੱਪੀ ਲਿਆਉਣੀ ਪੈਂਦੀ ਤੀ ਉਦੋਂ ਦਿੱਕਤ ਆਉਂਦੀ ਤੀ, ਉੱਥੇ ਚੱਕ ਕੇ ਲੈ ਜਾਣੀ ਪੈਂਦੀ ਤੀ। ਤੇ ਇੱਥੇ ਹੁਣ ਟਰੈਕਟਰ ਦੇ ਨਾਲ ਹੀ ਆ ਜਾਇਆ ਕਰੂਗੀ। ਤੇ ਬਾਈਆਂ ਨੇ ਮਸ਼ੀਨ ਕਰ ਲਈ ਸਟਾਰਟ ਤੇ ਹੁਣ ਕਰ ਰਹੇ ਨੇ ਉਹਦੀ ਸੈਟਿੰਗ, ਤੇ ਫਿਰ ਪਾਈਪ ਖੜ੍ਹਾ ਕਰਕੇ ਆਪਾਂ ਟੱਕ ਟੁੱਕ ਲਾਵਾਂਗੇ ਵੀ ਕਿੱਥੇ ਕੁ ਲਾਉਣਾ ਸਹੀ ਦੇਖ ਕੇ। ਤੇ ਬਾਬੇ ਦੀ ਕਿਰਪਾ ਨਾਲ ਸੁੱਖ ਸ਼ਾਂਤੀ ਨਾਲ ਬੋਰ ਲੱਗ ਜੇ। ਤੇ ਭਾਈ ਪਾਣੀ ਹੋ ਗਏ ਡੂੰਘੇ ਹੁਣ, ਤੁਹਾਨੂੰ ਪਤਾ ਹੀ ਆ, ਹੁਣ ਪਹਿਲਾਂ ਵਾਲਾ ਟਾਈਮ ਤਾਂ ਰਿਹਾ ਨਹੀਂ, 200-250 ਵਾਲਾ ਤਾਂ ਖਤਮ ਗਿਆ ਬੋਰ ਜਿਹਾ, ਹੁਣ ਲੱਗੂਗਾ 500 ਵਾਲਾ, ਉਹ ਚੱਲੂਗਾ। ਤੇ ਡੈਡੀ ਹੋਰਾਂ ਨੇ ਮੱਥਾ ਵਗੈਰਾ ਟੇਕ ਲਿਆ ਬਸ, ਹੁਣ ਲਿਆਉਂਦੇ ਨੇ ਪਾਈਪ ਚੱਕ ਕੇ ਉਹ, ਤੇ ਲਾਉਂਦੇ ਆਪਾਂ, ਕਰਦੇ ਹਾਂ ਸਟਾਰਟ। ਤੇ ਇੱਧਰ ਤਾਇਆ ਬੈਠਾ ਛਾਵੇਂ ਟਰੈਕਟਰ ਦੀ, ਆਹ ਟਰੈਕਟਰ ਬਾਈ ਹੋਰਾਂ ਦਾ, ਕਿਉਂਕਿ ਪਾਈਪ ਤਾਂ ਆਪਾਂ ਨੇ ਲਿਆਂਦੇ ਤੇ ਆਪਣੀਆਂ ਟਰਾਲੀਆਂ 'ਚ, ਮਸ਼ੀਨ ਆਪਣੇ ਟਰੈਕਟਰ ਦੇ ਗੈਲ ਆਉਂਦੀ ਨਹੀਂ ਤੀ, ਕਿਉਂਕਿ ਉਹ ਫਾਈਬਰ ਦੀ ਛਤਰੀ ਕਰਕੇ ਇਹਦੀਆਂ ਲੱਤਾਂ ਜਿਹੀਆਂ ਵੱਜਦੀਆਂ ਤੀਆਂ ਉਹ 'ਤੇ। ਫਿਰ ਇਹਨਾਂ ਨੂੰ ਕਹਿ ਤਾ ਤੀ ਵੀ ਤੁਸੀਂ ਆਪਦਾ ਟਰੈਕਟਰ ਲਿਆਇਓ ਤੇ ਉਹਦੇ ਗੈਲ ਮਸ਼ੀਨ ਪਾ ਲਿਆਇਓ, ਤਾਂ ਕਰਕੇ ਇਹ ਬਾਈ ਉਰੀ ਆਪੇ ਲਿਆਏ ਅੱਜ ਸਵੇਰੇ। ਤੇ ਹੁਣ ਚਲਾਉਂਦੇ ਹਾਂ ਜੀ ਕੰਮ ਆਪਾਂ, ਤੁਹਾਨੂੰ ਦਿਖਾਉਂਦੇ ਹਾਂ। ਜਿੰਨਾ ਵੀ ਲੱਗਿਆ ਵੱਧ ਤੋਂ ਵੱਧ ਆਪਾਂ ਕਰਾਂਗੇ। ਆਹ ਦੇਖੋ ਜੀ, ਬਾਕੀ ਹੈਗਾ ਇਹ ਕੰਮ ਘੱਟੋ ਘੱਟ 7-8 ਦਿਨਾਂ ਦਾ। ਹੁਣ ਕਰਤੀ ਸਟਾਰਟ ਤੇ ਡੈਡੀ ਹੋਰੀ ਕਰ ਰਹੇ ਨੇ ਸਲਾਹਾਂ।
ਆਹ ਦੇਖੋ, ਬਾਹਲਾ ਜ਼ੋਰ ਹੈਗਾ ਕੰਮ ਇਹ ਜ਼ੋਰ ਦਾ ਪੂਰਾ। ਆਹ ਦੂਜੇ ਨਾਲ ਆ ਜਾਂਦੀ ਤਾਂ ਬੱਸ ਹੋ ਜਾਂਦੀ ਆ, ਤੇ ਇਹਦੀ ਵੀ ਵਿਚਾਰੇ ਦੀ ਚਲਾਉਣਾ ਇਹਦੀ ਸਾਰਾ ਦਿਨ ਧੁੱਪ 'ਚ ਖੜ੍ਹਨਾ ਔਖਾ। ਤੇ ਇੱਧਰ ਭਾਈ ਆਪਣੇ 1 ਕਿੱਲੇ ਦੀ ਤੂੜੀ ਰਹਿ ਗਈ ਤੇ ਬਾਕੀ ਕਰ ਲਈ ਤੀ, ਕਿਉਂਕਿ ਇਹ ਕਿੱਲੇ 'ਚ ਮੋਟਰ ਚੱਲ ਗਈ ਲਵੇ ਆਏ ਗਵਾਂਢੀ ਤੋਂ ਰਾਤ ਨੂੰ, ਕਿਤੇ ਆਟੋਮੈਟਿਕ ਲੱਗਿਆ ਰਹਿ ਗਿਆ ਜਾਂ ਕਿਸੇ ਨੇ ਸ਼ਰਾਰਤ ਕਰਤੀ, ਉਹਦੇ ਕਰਕੇ ਇਹ ਕਿੱਲਾ ਰਹਿ ਗਿਆ। ਤੇ ਇਹ ਵੀ ਕਰ ਲਾਂਗੇ, ਚਲੋ ਹੋਰ ਕੀ ਆ, 10 ਦਿਨ ਲੇਟ ਹੋ ਜੂਗੀ। ਤੇ ਹੁਣ ਆਪਾਂ ਨੇ ਆਹ ਕੰਮ ਚਲਾ ਦਈਏ ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ, ਜੰਗਾੜੇ ਬਹੁਤ ਨੇ ਇਹਨਾਂ ਦੇ ਤਾਂ। ਹਾਂ, ਸਾਰੇ ਪਾਈਪ ਪੂਪ ਫੜਨ ਵਾਲੇ ਨੇ। ਹੁਣ ਬਸ ਚੱਕ ਲਿਆ ਪਾਈਪ ਉੱਧਰੋਂ ਮਸ਼ੀਨ ਨੇ ਤੇ ਖੜਾ ਕਰਦੇ ਹਾਂ, ਦੇਖਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਕਿਵੇਂ ਚੱਲਦਾ ਇਹ।
ਕਰਤਾ ਜੀ ਪਾਈਪ ਖੜਾ। ਚੈੱਕ ਕਰਿਆ ਜਾ ਰਿਹਾ ਇਹਦੀ ਅਲਾਈਨਮੈਂਟ ਵੀ ਸਿੱਧਾ, ਕਿਉਂਕਿ ਇਹ ਵੀ ਬੈਲੈਂਸ ਬਣਾਉਣਾ ਪੈਂਦਾ, ਉੱਪਰਲੇ ਹਿਸਾਬ ਨਾਲ ਸਿੱਧਾ ਹੀ ਆਊਗਾ ਫਿਰ। ਸਾਰਾ ਕੁਝ ਦੇਖਣਾ ਪੈਂਦਾ। ਸਾਰੀ ਧਰਤੀ ਹਲਦੀ ਆ।
ਹੋਰ।
ਹਨਾ।
ਥੋੜਾ ਚਿਰ ਲੱਗ ਜਾਂਦਾ।
ਭਰੂ ਇਹ ਮਿੱਟੀ ਨਾਲ, ਹਨਾ। ਹਾਂ, ਹੋਰ ਕਿਵੇਂ ਹਲਿਆਉਂਦੀ ਆ।
ਹਲਦੀ ਆ ਨਾ।
ਅੱਛਾ।
ਮੱਥਾ ਨਹੀਂ ਟੇਕਦੇ। ਇਹ ਥੋੜ੍ਹਾ ਜਿਹਾ ਚਲਾ ਕੇ। ਹਾਂ ਹਾਂ, ਮੱਥਾ ਟੇਕ ਲਓ। ਜੋਤ ਤਾਂ ਲੱਗਣੀ ਈ ਨਹੀਂ ਉਰੇ, ਹਵਾ ਬਹੁਤ ਚੱਲਦੀ ਆ।
ਕੰਮ ਕਰ ਲਈਏ।
ਹਾਂ।
ਪਤਾ ਨਹੀਂ ਕਿੱਧਰ ਨੂੰ ਲੈ ਜਾ ਬਸ ਚੱਕ ਕੇ।
ਕਰਚਿਆਂ ਵਾਲਾ ਵਾਹਣ ਆ।
ਹੋਰ।
ਜੋਤ ਲਾਉਣੀ ਵੀ ਹਾਨੀਕਾਰਕ ਆ। ਰਿਸਕ ਆ। ਕਰਚੇ ਨੇ ਨਾ।
ਅੱਜ ਕੱਲ੍ਹ ਤਾਂ ਛੋਲੇ ਆਈ ਹੋਈ ਹੈ।
ਸਹੁਰੇ ਆਈ ਹੋਈ ਹੁੰਦੀ ਆ ਅੱਗ ਤਾਂ। ਕਦੇ ਮੇਰੀ ਪੈਰਾਂ ਤੇ ਸੁੱਟ ਦੇ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਦੂਜੇ ਖੇਤ। ਉੱਧਰ ਬੋਰ ਦਾ ਕੰਮ ਚੱਲ ਰਿਹਾ, ਬਸ ਚਲਾਤਾ, ਹੁਣ ਉਹ ਆਪੇ ਲਾਈ ਜਾਣਗੇ। ਉਰੇ ਆਪਾਂ ਬੀਜਾਂਗੇ ਜੀ ਮੱਕੀ, ਕਿਉਂਕਿ ਪਿਛਲੇ ਸਾਲ ਤੀ ਉਰੇ ਮੂੰਗੀ। ਬੀਜਣੀ ਤਾਂ ਉਦੋਂ ਵੀ ਮੱਕੀ ਤੀ, ਡੈਡੀ ਕਹਿੰਦਾ ਨਹੀਂ, ਆਪਾਂ ਐਤਕੀ ਮੂੰਗੀ ਕਰਾਂਗੇ, ਵੀ ਮੱਕੀ ਨਹੀਂ ਕਰਦੇ ਐਤਕੀ। ਚਲੋ ਮੈਂ ਜਿੱਦ ਕਰ ਲਈ, ਮੈਂ ਆਪਾਂ ਅਚਾਰ ਪਾਵਾਂਗੇ, ਤਾਂ ਕਰਕੇ ਇੱਥੇ ਹੁਣ ਮੱਕੀ ਬੀਜਾਂਗੇ। ਤੇ ਵਾਹ ਆਪਾਂ ਨੇ ਦਿੱਤੀ ਤੀ ਦੋ ਤਿੰਨ ਵਾਰ, ਹੁਣ ਡੈਡੀ ਕਹਿੰਦੇ ਫਿਰ ਕੰਪਿਊਟਰ ਕਰਾਹ ਲਵਾਓ, ਤਾਂ ਕਰਕੇ ਵੀ ਵਧੀਆ ਹੋਊਗੀ। ਹੁਣ ਆਪਾਂ ਕੰਪਿਊਟਰ ਕਰਾਹ ਵਾਲਾ ਚਲਾਤਾ ਕੰਮ। ਆਹ ਦੇਖੋ ਜੀ, ਪੱਧਰ ਹੋ ਜਾਊਗਾ ਤੇ ਫਿਰ ਲੱਗ ਜੂਗੀ ਇੱਥੇ। ਅੱਜ ਇਹ ਬਿਜਾ ਦਾਂਗੇ ਜੇ ਟਾਈਮ ਰਿਹਾ। ਬੀਜ ਲਿਆਂਦਾ, ਰੇਹ ਰੂਹ ਸਾਰਾ ਕੁਛ। ਆਹ ਲਾਡੀ ਦੀ ਖੜ੍ਹੀ ਆ ਇੱਧਰ। ਇੱਕ ਆਹ ਦੇਖੋ, ਆਹ ਮੂਲੀ ਬਾਹਲੀ ਜ਼ਬਰਦਸਤ ਆ ਇਹ, ਐਡੀ ਮੋਟੀ ਪਤੰਦਰਾਂ ਨੇ ਖਾਲ ਤੇ ਛੱਡ ਰੱਖੀ ਆ, ਕਿੱਡੀ ਵੱਡੀ ਆ ਦੇਖੋ ਤਾਂ ਸਹੀ। ਪਟੀ ਨਹੀਂ ਹੈਗੀ, ਲਾਡੀ ਵਰਗੀ ਹੈ, ਜਿਹੋ ਜਿਹਾ ਲਾਡੀ ਆ ਉਹੋ ਜਿਹੀ ਲਾਡੀ ਦੇ ਖੇਤ 'ਚ ਮੂਲੀ ਆ।
ਉੱਤੋਂ ਪੱਤੇ ਵੱਢਤੇ ਤਾਏ ਨੇ, ਲੱਗਦਾ ਥੱਲੋਂ ਮੂਲੀ ਓਡੀ ਰਹਿ ਗਈ। ਹਜੇ ਵੀ ਹੋਰ ਵਧੀ ਜਾਊਗੀ ਲੱਗਦਾ। ਇੱਕ ਵਿਚਾਰੀ ਜੜ 'ਚ ਇਹਦੇ ਪਤਲੀ ਜਿਹੀ ਖੜ੍ਹੀ ਆ। ਆਹ ਦੇਖੋ ਜੀ, ਚੱਲ ਰਿਹਾ ਡੀਜੀ ਟਰੈਕ ਆ। ਪਰ ਪੱਧਰ ਹੋ ਜੂਗੀ ਜ਼ਮੀਨ ਐਨ ਫਿਰ, ਕਿਉਂਕਿ ਪਟੜਿਆਂ ਤੇ ਪਾਣੀ ਸਹੀ ਚੜ੍ਹ ਜਾਂਦਾ। ਹੁਣ ਆਹ ਲਾਡੀ ਵਾਲੀ ਆ ਮੱਕੀ ਜਿਵੇਂ, ਇਹਦੇ ਵਿੱਚ ਕਿਤੋਂ ਵੱਡੀ ਆ, ਕਿਤੋਂ ਛੋਟੀ ਆ। ਇਹ ਪਾਣੀ ਪੂਣੀ ਦੀ ਕਮੀ ਆ ਮਾੜਾ ਮੋਟਾ, ਪੱਧਰ ਨਹੀਂ ਹੁੰਦਾ ਵਾਹਣ, ਕਿਤੇ ਗਿੱਲ ਜ਼ਿਆਦੇ ਵਗ ਜਾਂਦੇ, ਕਿਤੇ ਘੱਟ। ਬਾਕੀ ਵਾਹਣ ਵਾਹਣ ਦਾ ਫਰਕ ਹੁੰਦਾ ਜੀ। ਤੇ ਫਿਰ ਆਪਾਂ ਹੁਣ ਬਿਜਾਵਾਂਗੇ ਇਹ 'ਚ ਮੱਕੀ ਤੇ ਤੁਹਾਨੂੰ ਦਿਖਾਉਂਦੇ ਆ ਮੱਕੀ ਬੀਜਣ ਵਾਲੀ ਮਸ਼ੀਨ ਜਦੋਂ ਆਪਾਂ ਬਿਜਾਵਾਂਗੇ, ਸ਼ਾਇਦ ਹੁਣ ਜਾਂ ਸਵੇਰੇ। ਇੰਨੇ ਕਰਾਹ ਲਵਾ ਦਈਏ ਜੀ। ਤੇ ਇੱਧਰ ਆਪਣੇ ਖੇਤ 'ਚ ਨਾ ਫਰੂਟ ਵੀ ਬਹੁਤ ਲੱਗਦੇ ਨੇ। ਆਹ ਦੇਖੋ ਜੀ, ਆੜੂਆਂ ਦਾ ਪੇਡਾ ਆੜੂਆਂ ਨਾਲ ਭਰਿਆ ਪਿਆ ਐਨ ਫੁੱਲ, ਬਹੁਤ ਆੜੂ ਲੱਗ ਰਹੇ ਨੇ। ਤੁਸੀਂ ਦੇਖ ਲਓ, ਆਹ ਦੋਏ ਪੇਡਿਆਂ ਤੇ ਆੜੂ ਏ ਆੜੂ ਨੇ, ਕੇਲੇ ਵੀ ਨੇ, ਕੇਲੇ ਲੱਗਦੇ ਨੇ ਇੱਥੇ। ਤੇ ਉੱਧਰ ਅਮਰੂਦਾਂ ਦਾ ਪੇਡਾ ਤੇ ਗੰਨੇ ਨੇ ਤੇ ਬਹੁਤ ਕੁਛ ਆ। ਬਾਕੀ ਆ ਸਬਜ਼ੀ ਭਾਜੀ ਤਾਂ ਤਾਏ ਨੇ ਉਰੇ ਫੁੱਲ ਕਰ ਰੱਖੀ ਆ। ਗੋਭੀ ਦੇਖੋ, ਅੱਗੇ ਲੋਬੀਆ ਵਗੈਰਾ ਲਾਤਾ, ਮਿਰਚਾਂ। ਆ ਇੰਨੀ ਥਾਂ ਕੋਠੇ ਦੇ ਲਵੇ ਆਮ ਹੀ ਹਰੇਕ ਦੇ ਵਾਧੂ ਹੁੰਦੀ ਆ, ਤਾਂ ਕਰਕੇ ਇੱਥੇ ਸਬਜ਼ੀ ਭਾਜੀ ਹੋ ਜਾਂਦੀ ਆ। ਲੋ ਜੀ, ਕੰਪਿਊਟਰ ਕਰਾਹ ਵੀ ਲੱਗ ਗਿਆ ਤੇ ਆਪਾਂ ਨੇ ਹਲ ਵੀ ਮਾਰਤੇ। ਰੇਤਾ ਦੇਖੋ ਕਿੰਨਾ ਕਿੰਨਾ ਚੜ੍ਹਿਆ ਟਰੈਕਟਰ ਤੇ ਕਰਤਾ। ਪਰ ਮੇਰਾ ਵੀ ਹਾਲ ਬੁਰਾ ਹੀ ਆ। ਸਾਹਮਣੇ ਮਸ਼ੀਨ ਆ ਗਈ ਮੱਕੀ ਬੀਜਣ ਵਾਲੀ, ਨਵਾਂ ਹੀ ਲਿਆ ਆਪਣੇ ਪਿੰਡੋਂ 4x4 tractor Arjan, ਨਵੀਂ ਮਸ਼ੀਨ ਆ। ਤੇ ਬਿਜਾਉਂਦੇ ਆਪਾਂ ਆਪਣੇ 2 ਕਿੱਲੇ ਮੱਕੀ ਦੇ। ਦੇਖਦੇ ਹੁਣ ਪਾਉਂਦੇ ਆ ਬੀਜ ਬੂਜ। ਚਲੋ, ਆ ਰਿਹਾ ਬਾਈ ਲੈ ਕੇ, ਕਿਉਂਕਿ ਥੋੜ੍ਹਾ ਜਿਹਾ ਗਰਮ ਤੀ ਟਰੈਕਟਰ, ਰੇਤਾ ਬਾਹਲਾ ਪੈ ਗਿਆ, ਬੰਦ ਕਰ ਦਈਏ ਹੁਣ।
ਲੋ ਜੀ, ਆਪਾਂ ਨੇ ਬੀ ਰੇਹ ਪਾਤਾ ਤੇ ਆਹ ਟਰੈਕਟਰ ਬਾਈ ਹੋਰਾਂ ਨੇ ਐਤਕੀਂ ਆ ਹੁਣੇ ਨਵਾਂ ਲਿਆ ਤੇ ਮਸ਼ੀਨ ਵੀ। ਤੇ ਪਹਿਲਾਂ ਤਾਂ ਆਪਾਂ ਬਾਈ ਨੂੰ ਦਿੰਦੇ ਹਾਂ ਵਧਾਈਆਂ। ਤੇ ਹੁਣ ਮਾਰਤੀ ਬਾਈ ਨੇ ਸੈਲਫ ਤੇ ਹੁਣ ਬੀਜ ਦੇ ਬਾਈ ਕੇਰਾਂ ਸਾਡੀ ਹੁਣ ਮੱਕੀ। ਤੇ ਟਰੈਕਟਰ ਬਹੁਤ ਸੋਹਣਾ ਜੀ, 4x4 ਆ ਤੇ ਨਵੀਂ ਮਸ਼ੀਨ ਆ, ਨਵਾਂ ਟਰੈਕਟਰ ਆ ਤੇ ਨਵੀਂ ਕੰਮ ਆ ਬਾਈ ਹੋਰਾਂ ਦਾ। ਇਹਦੇ ਨਾਲ ਇਹ ਬੀਜਣ ਦੇ ਨਾਲ ਨਾਲ ਇਹਨਾਂ ਨੇ ਅਚਾਰ ਪਾਉਣ ਵਾਲੀ ਵੀ ਮਸ਼ੀਨ ਲਈ ਆ। ਆਹ ਦੇਖੋ, ਦੋ ਸਟੀਅਰਿੰਗ ਨੇ, ਇਹਦੇ ਉੱਪਰ ਉਹ ਟੋਕਰੀ ਜਿਹੀ ਲੱਗ ਜੂਗੀ ਜਿਵੇਂ ਕੰਬਾਈਨ ਦੇ ਹੁੰਦੀ ਆ, ਕਿਉਂਕਿ ਗਿੱਲੇ ਗੁੱਲੇ ਦੇ ਵਿੱਚ ਫਿਰ ਇਹ ਐਂ ਪਾਈ ਜਾਂਦਾ, ਆਪੇ ਵੱਢਦੀ ਆ ਇਹ ਮੂਹਰੋਂ ਤੇ ਉੱਤੇ ਉਹ ਭਰੀ ਜਾਂਦੀ ਆ, ਫਿਰ ਟਰਾਲੀ 'ਚ ਆ ਕੇ ਪਾ ਦਿੰਦੀ ਆ ਅਚਾਰ ਜਦੋਂ ਪਾਉਂਦੇ ਹੁੰਦੇ ਆਪਾਂ। ਤੇ ਹੁਣ ਆਹ ਬੀਜਣ ਦਾ ਕੰਮ ਆ ਤੇ ਫਿਰ ਅਚਾਰ ਪਾਉਣ ਦਾ ਕੰਮ ਚੱਲ ਪਊਗਾ। ਤੇ ਚਲੋ ਵਧੀਆ ਜੀ, ਜਿਹੜਾ ਜਿਵੇਂ ਚਲਾਉਂਦਾ, ਇਹ ਤਾਂ ਬਿਜ਼ਨਸ ਆ ਆਪਣਾ। ਤੇ ਬਾਕੀ ਇਹ ਮਸ਼ੀਨ ਬਹੁਤ ਵਧੀਆ ਜੀ, ਕਿਉਂਕਿ ਪ੍ਰੈਸ਼ਰ ਵਾਲੀ ਮਸ਼ੀਨ ਆ ਇਹ, ਪ੍ਰੈਸ਼ਰ ਦੇ ਨਾਲ ਇਹ ਚੱਲਦੀ ਆ ਤੇ ਪ੍ਰੈਸ਼ਰ ਦੇ ਨਾਲ ਇਹ ਦਾਣਾ ਚੱਕਦੀ ਆ ਆਪਦੇ ਆਪ ਏ ਤੇ ਵਧੀਆ ਪਟੜਿਆਂ 'ਤੇ ਮੱਕੀ ਹੋ ਜਾਂਦੀ ਆ, ਕਿਉਂਕਿ ਅੱਜ ਕੱਲ੍ਹ ਇਹੀ ਚੱਲ ਰਹੀ ਹੈ ਪਟੜਿਆਂ ਹੀ ਆ, ਚੌੜੇ ਪਟੜੇ। ਪਹਿਲਾਂ ਤਾਂ ਐਂ ਬੀਜਦੇ ਤੇ ਵਾਹਣਾਂ 'ਚ ਦੂਜੀ ਮਸ਼ੀਨ ਨਾਲ, ਤੇ ਫਿਰ ਓਲੀਆਂ, ਪਤਲੀਆਂ ਓਲੀਆਂ ਹੀ, ਹੁਣ ਚੌੜੀਆਂ ਓਲੀਆਂ ਵਾਲੀ ਆ ਇਹ। ਤੇ ਆ ਦੇਖੋ ਜੀ, ਟਰੈਕਟਰ ਬਹੁਤ ਵੱਡਾ ਲੱਗਦਾ ਇਹ, 4x4 ਆ। ਤੇ ਕਿਉਂਕਿ ਇਹ ਦੂਜੀ ਮਸ਼ੀਨ ਕਰਕੇ ਵੱਡਾ ਹੀ ਲੈਣਾ ਪੈਂਦਾ, 4x4 'ਚ ਹੀ ਲੱਗਦੀ ਹੈ। ਜਿਵੇਂ ਕਿ ਆਹ ਦੋ ਸਟੇਰਿੰਗ ਨੇ, ਫਿਰ ਇਹਦੇ ਪਿੱਛੇ ਕਪੈਨ ਵਾਂਗੂ ਉਹ ਲੱਗ ਜੂਗਾ ਤੇ ਉੱਪਰ ਉਹ ਛਤਰੀ ਉੱਤੇ ਟਰਾਲੀ ਵਾਂਗੂ ਹੁੰਦਾ ਜਿਵੇਂ ਕਪੈਨ ਦੇ ਉਹ ਦਾਣੇ ਹੁੰਦੇ ਨੇ, ਟੈਂਕ ਜਿਹਾ ਬਣ ਜਾਂਦਾ। ਤੇ ਆਹ ਦੇਖੋ ਹੁਣ ਚੱਲ ਪਿਆ ਜੀ, ਖਿੱਚ ਤੇ ਦੇਖੋ ਸਿੱਧੀ। ਹਾਂ, ਗਿਆ ਜੀ। ਤੇ ਬਹੁਤ ਵਧੀਆ ਕੰਮ ਆ ਜੀ ਇਹ ਤਾਂ। ਅੱਜ ਕੱਲ੍ਹ ਤਾਂ ਮਸ਼ੀਨਾਂ ਵਾਲਾ ਖੁੱਡਾਂ ਤੇ ਹੋ ਜਾਂਦੀ ਆ। ਇੱਕ ਘੰਟੇ 'ਚ ਦੋ ਦੇ ਦੋ ਕਿੱਲੇ ਬੀਜ ਜੂਗਾ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਇਹ ਚੱਲਦਾ, ਕਿਉਂਕਿ 4x4 tractor ਮਿੰਟੋ ਮਿੰਟੀ ਕੰਮ ਹੁੰਦਾ। ਆਹ ਦੇਖੋ ਜੀ।
ਤਾਂ ਨਿਕਲਿਆ। ਹਾਂ।
ਇਹ ਮਸ਼ੀਨ ਦੀ ਇਹ ਮੌਜ ਆ, ਪਿੱਛੇ ਨਹੀਂ ਫਿਰਨ ਦੀ ਲੋੜ ਹੈਗੀ। ਇਹ ਮਸ਼ੀਨ ਦੀ ਇਹ ਮੌਜ ਆ, ਪਿੱਛੇ ਫਿਰਨ ਦੀ ਲੋੜ।
ਕਿਆ? ਦੂਜੀਆਂ ਦੇ ਪਿੱਛੇ ਫਿਰਨਾ ਪੈਂਦਾ, ਦੂਜੀਆਂ ਦੇ।
ਜਿਹੜੀ ਉਹ ਹੁੰਦੀ ਆ ਆਪਣੀ ਮਟਰ ਵਾਲੀ, ਹਾਂ, ਉਹਦੇ ਪਿੱਛੇ ਫਿਰਨਾ ਪੈਂਦਾ, ਇਹਦੇ ਪਿੱਛੇ ਨਹੀਂ ਕੋਈ ਚੱਕਰ ਹੈਗਾ, ਇਹਦਾ ਜਿਵੇਂ ਮਰਜ਼ੀ ਫੇਰੀ ਚੱਲ। ਇਹ ਬੱਟ ਕਰ।
ਲੋ ਜੀ, ਮੱਕੀ ਆਪਣੀ ਬੀਜ ਗਈ ਸਾਰੀ, ਦੋ ਦੇ ਦੋ ਕਿੱਲੇ, ਤੇ ਹਨੇਰਾ ਹੋ ਗਿਆ। ਚਲੋ ਬੀਜੇ ਗਈ ਟਾਈਮ ਨਾਲ। ਫੋਨ ਵੀ ਆਪਣਾ ਬੰਦ ਹੋਣ ਵਾਲਾ, ਲਾਡੀ ਵੀ ਨਹੀਂ ਦੀਂਦਾ, ਦੀਂਦਾ ਨਹੀਂ ਹੈਗਾ ਕੋਈ। ਬਸ ਹੁਣ ਆਪਾਂ ਚੱਲਦੇ ਆਂ ਜੀ ਤੇ ਵਲੌਗ ਦਾ ਕਰਦੇ ਆਂ ਇੱਥੋਂ ਐਂਡ। ਆਹ ਦੇਖੋ, ਹੋ ਗਿਆ ਫਾਈਨਲ। ਬਾਕੀ ਇਹ ਤੁਹਾਨੂੰ ਅਗਲੇ ਵਲੌਗਾਂ 'ਚ ਦਿਖਾਉਂਦੇ ਰਹਾਂਗੇ ਆਪਾਂ ਦਿਨੇ ਵੀ ਕਿਵੇਂ ਦੀ ਹੋ ਰਹੀ ਆ ਮੱਕੀ, ਸਾਰੀ ਡਿਟੇਲ ਦਿੰਦੇ ਰਹਾਂਗੇ ਤੁਹਾਨੂੰ।